ਬਾਬਾ ਦੇਸਰਾਜ ਇੰਟਰਨੈਸ਼ਨਲ ਸਕੂਲ, ਤਰਨਤਾਰਨ ਰੋਡ, ਗੁਰਵਾਲੀ ਵਿਖੇ science, art and craft, life skill ਆਦਿ ਨਾਲ ਸੰਬੰਧਿਤ ਵਿੱਦਿਅਕ ਪ੍ਰਦਰਸ਼ਨੀ ਲਗਾਈ ਗਈ, ਜਿਸ ਵਿੱਚ ਬੱਚਿਆਂ ਵੱਲੋਂ ਆਰਟ ਐਂਡ ਕਰਾਫਟ ਨਾਲ ਸੰਬੰਧਿਤ ਘਰਾਂ ਵਿੱਚ ਰੱਖਣ ਵਾਲਾ ਸਜਾਵਟ ਦਾ ਸਮਾਨ ਖੁਦ ਤਿਆਰ ਕਰਕੇ ਪ੍ਰਦਰਸ਼ਨੀ ਲਗਾਈ ਗਈ। ਇਸ ਦੇ ਨਾਲ ਹੀ ਵਿਦਿਆਰਥੀਆਂ ਵੱਲੋਂ ਸਾਇੰਸ ਵਿਸ਼ੇ ਨਾਲ ਸੰਬੰਧਿਤ ਮਾਡਲ ਵੀ ਇਸ ਪ੍ਰਦਰਸ਼ਨੀ ਵਿੱਚ ਸ਼ਾਮਲ ਕੀਤੇ ਗਏ। ਬੱਚਿਆਂ ਵੱਲੋਂ ਇਹ ਸੁਨੇਹਾ ਦਿੱਤਾ ਗਿਆ ਕਿ ਕੋਈ ਵੀ ਕੰਮ ਛੋਟਾ ਵੱਡਾ ਨਹੀਂ ਹੁੰਦਾ, ਸਾਰੇ ਕੰਮ ਜਿਨ੍ਹਾਂ ਤੋਂ ਮਨੁੱਖ ਆਪਣੀ ਉਪਜੀਵਿਕਾ ਕਮਾਉਂਦਾ ਹੈ, ਸਤਿਕਾਰਯੋਗ ਹਨ। ਬੱਚਿਆਂ ਨੂੰ ਵਿੱਦਿਆ ਦੇ ਨਾਲ-ਨਾਲ ਆਤਮ ਨਿਰਭਰ ਬਣਾਉਣ ਦੇ ਲਈ ਬੱਚਿਆਂ ਵੱਲੋਂ ਖੁਦ ਹੱਥੀਂ ਤਿਆਰ ਕੀ- ਕੀਤੀਆਂ ਖਾਣ ਪੀਣ ਵਾਲੀਆਂ ਵਸਤੂਆਂ ਦੇ ਸਟਾਲ ਵੀ ਇਸ ਪ੍ਰਦਰਸ਼ਨੀ ਦੇ ਵਿੱਚ ਲਗਾਏ ਗਏ। ਮਾਪਿਆਂ ਵੱਲੋਂ ਇਸ ਪ੍ਰਦਰਸ਼ਨੀ ਦੀ ਸਰਾਹਨਾ ਕੀਤੀ ਗਈ ਅਤੇ ਬੱਚਿਆਂ ਦੁਆਰਾ ਤਿਆਰ ਕੀਤੀਆਂ ਖਾਣ ਪੀਣ ਵਾਲੀਆਂ ਵਸਤੂਆਂ ਦਾ ਆਨੰਦ ਮਾਣਿਆ ਗਿਆ। ਇਸ ਮੌਕੇ ਸਕੂਲ ਮੈਨੇਜਮੈਂਟ ਅਤੇ ਪ੍ਰਿੰਸੀਪਲ ਮੈਡਮ ਸੰਦੀਪ ਕੌਰ ਵੱਲੋਂ ਇਸ ਪ੍ਰਦਰਸ਼ਨੀ ਦਾ ਜਾਇਜ਼ਾ ਲਿਆ ਗਿਆ ਅਤੇ ਬੱਚਿਆਂ ਨੂੰ ਆਪਣੇ ਹੱਥਾਂ ਨਾਲ ਬਣਾਈਆਂ ਵਸਤੂਆਂ, ਹੋਮ ਡੈਕੋਰੇਸ਼ਨ, ਆਰਟ ਅਤੇ ਵਧੀਆ ਸਾਇੰਸ ਮਾਡਲਾਂ ਦੇ ਲਈ ਬੱਚਿਆਂ ਨੂੰ ਸ਼ਾਬਾਸ਼ੀ ਦਿੱਤੀ ਗਈ। ਇਸ ਪ੍ਰਦਰਸ਼ਨੀ ਦੇ ਵਿੱਚ ਖੇਡ ਦੇ ਇੱਕ ਸਟਾਲ ਤੇ ਬੱਚਿਆਂ ਵੱਲੋਂ ਖੇਡ ਦਾ ਆਨੰਦ ਵੀ ਲਿਆ ਗਿਆ। ਇਸ ਪ੍ਰਦਰਸ਼ਨੀ ਨੂੰ ਦੇਖਣ ਲਈ ਮੁੱਖ ਮਹਿਮਾਨ ਬਾਬਾ ਗੁਰਸੇਵਕ ਸਿੰਘ ਪਹੁੰਚੇ ਅਤੇ ਰਿਬਨ ਕੱਟ ਕੇ ਉਹਨਾਂ ਨੇ ਇਸ ਪ੍ਰਦਰਸ਼ਨੀ ਦਾ ਸ਼ੁਭਾਰੰਭ ਕੀਤਾ। ਇਸ ਮੌਕੇ ਬਾਬਾ ਗੁਰਸੇਵਕ ਸਿੰਘ ਵੱਲੋਂ ਬੱਚਿਆਂ ਦੁਆਰਾ ਬਣਾਏ ਗਏ ਛੋਟੇ ਸਾਹਿਬਜ਼ਾਦਿਆਂ ਨੂੰ ਜਿੰਦਾ ਨੀਹਾਂ ਵਿੱਚ ਚਿਣਵਾਉਣ ਵਾਲੇ ਮਾਡਲ ਸਰੂਪ ਦੇ ਦਰਸ਼ਨ ਕੀਤੇ ਅਤੇ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਪੰਥ ਦੀ ਰੱਖਿਆ ਦੇ ਲਈ ਆਪਣੇ ਪਰਿਵਾਰ ਦੀ ਦਿੱਤੀ ਗਈ ਸ਼ਹੀਦੀ ਨੂੰ ਇਸ ਮੌਕੇ ਯਾਦ ਕਰਕੇ ਦੀਪਕ ਪ੍ਰਜਵਲਿਤ ਕੀਤਾ ਗਿਆ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਲਾਲਾਂ ਨੂੰ ਪ੍ਰਣਾਮ ਕੀਤਾ ਗਿਆ। ਬਾਬਾ ਗੁਰਸੇਵਕ ਸਿੰਘ ਵੱਲੋਂ ਇਸ ਵਿੱਦਿਅਕ ਪ੍ਰਦਰਸ਼ਨੀ ਦਾ ਦੌਰਾ ਕੀਤਾ ਗਿਆ ਅਤੇ ਆਪ ਵੱਲੋਂ ਸਕੂਲ ਦੇ ਐਮਡੀ ਗੁਰਵੇਲ ਸਿੰਘ, ਬਲਜਿੰਦਰ ਕੌਰ, ਜਗਜੀਤ ਸਿੰਘ, ਪ੍ਰਿੰਸੀਪਲ ਸੰਦੀਪ ਕੌਰ ਅਤੇ ਸਮੂਹ ਸਟਾਫ ਨੂੰ ਬੱਚਿਆਂ ਨੂੰ ਵਧੀਆ ਤਾਲੀਮ ਦੇਣ ਦੀ ਵਧਾਈ ਦਿੱਤੀ ਗਈ ਅਤੇ ਬੱਚਿਆਂ ਵੱਲੋਂ ਲਗਾਈ ਗਈ ਇਸ ਵਿੱਦਿਅਕ ਪ੍ਰਦਰਸ਼ਨੀ ਦੀ ਸਰਾਹਨਾ ਕੀਤੀ ਗਈ। ਇਸ ਮੌਕੇ ਸਕੂਲ ਦੇ ਐਮਡੀ ਗੁਰਵੇਲ ਸਿੰਘ ਅਤੇ ਪ੍ਰਿੰਸੀਪਲ ਸੰਦੀਪ ਕੌਰ ਵੱਲੋਂ ਸਕੂਲ ਸਟਾਫ ਦਾ ਧੰਨਵਾਦ ਕੀਤਾ ਗਿਆ। ਕੀ ਕਹਿਣਾ ਚਾਹੋਗੇ, ਵਿੱਦਿਅਕ ਪ੍ਰਦਰਸ਼ਨੀ ਬਾਬਾ ਦੇਸਰਾਜ ਇੰਟਰਨੈਸ਼ਨਲ ਸਕੂਲ ਵਿੱਚ ਲਗਾਈ ਗਈ ਹੈ?
ਪਹਿਲਾਂ ਤੇ ਸਾਰਿਆਂ ਨੂੰ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਦੇਸ ਰਾਜ ਜੀ ਸਕੂਲ ਚ ਆ ਕੇ ਜੋ ਬੱਚਿਆਂ ਵੱਲੋਂ ਪ੍ਰਦਰਸ਼ਨੀ ਲਗਾਈ ਗਈ, ਆਪਣੇ ਹੱਥ ਦੁਆਰਾ ਕੀਤੇ ਕੰਮ ਜੋ ਦਿਖਾਏ ਗਏ ਨੇ, ਉਹਨਾਂ ਨੂੰ ਵੇਖ ਕੇ ਬਹੁਤ ਖੁਸ਼ੀ ਹੋਈ। ਹਾਲਾਂਕਿ ਸਕੂਲ ਔਰ ਕਾਲਜ ਇੱਕ ਵਿ- ਦੁਨਿਆਵੀ ਗਿਆਨ ਦਾ ਸਾਧਨ ਨੇ, ਪਰ ਜਿੰਨਾ ਚਿਰ ਇਹ ਦੁਨਿਆਵੀ ਗਿਆਨ ਨਹੀਂ ਨਾ ਸਾਡੇ ਕੋਲ ਹੋਊਗਾ, ਨਾ ਤੇ ਅਸੀਂ ਧਰਮ ਵਾਸਤੇ ਕੁਝ ਕਰ ਸਕਦੇ ਹਾਂ, ਨਾ ਪੰਜਾਬ ਪੰਜਾਬੀਅਤ ਵਾਸਤੇ, ਕਿਸੇ ਵਾਸਤੇ ਵੀ ਕੁਝ ਨਹੀਂ ਕਰ ਸਕਦੇ। ਔਰ ਮੈਂ ਇੱਥੋਂ ਦੇ ਟੀਚਰ ਸਾਹਿਬਾਨਾਂ ਨੂੰ ਇਹ ਬੇਨਤੀ ਕੀਤੀ ਆ ਵੀ ਅਸਲ ਮਾਤਾ ਪਿਤਾ ਇਹਨਾਂ ਬੱਚਿਆਂ ਦੇ ਤੁਸੀਂ ਹੋ, ਔਰ ਆਪਣੇ ਬੱਚੇ ਜਾਣ ਕੇ ਇਹਨਾਂ ਨੂੰ ਸਹੀ ਮਾਰਗਦਰਸ਼ਕ, ਔਰ ਜਿਸ ਬੱਚੇ ਵਿੱਚ ਜਿਹੜੀ ਕਲਾ ਛਿਪੀ ਹੋਵੇ ਉਸ ਬੱਚੇ ਦੀ ਉਹ ਕਲਾ ਉਭਾਰਨ ਵਾਸਤੇ ਉਹਦੀ ਸਪੋਰਟ ਕੀਤੀ ਜਾਵੇ ਔਰ ਸਾਰੇ ਜਾਣੇ ਰਲ ਮਿਲ ਕੇ ਮਿਹਨਤ ਕੀਤੀ ਜਾਵੇ ਔਰ ਇਹਨਾਂ ਬੱਚਿਆਂ ਦਾ ਅਸੀਂ ਜੀਵਨ ਬਣਾ ਸਕਦੇ ਹਾਂ। ਤੇ ਉਹੀ ਸਾਰਿਆਂ ਨੂੰ ਬੇਨਤੀ ਕੀਤੀ ਔਰ ਬਹੁਤ ਚੰਗਾ ਲੱਗਾ, ਕਿਉਂਕਿ ਬਹੁਤ ਥੋੜ੍ਹੇ ਸਮੇਂ ਤੋਂ ਇਹ ਸਕੂਲ ਸਾਡੇ ਪਿੰਡ ਦੇ ਨੇੜੇ ਓਪਨ ਹੋਇਆ, ਪਰ ਬੱਚਿਆਂ ਦੀ ਵੀ ਗਿਣਤੀ ਬਹੁਤ ਆ। ਔਰ ਜੋ ਪੇਰੈਂਟਸ ਮਿਲੇ ਨੇ ਮੈਨੂੰ, ਮੇਰੇ ਨਗਰ ਦੇ ਨੇ, ਉਹਨਾਂ ਤੋਂ ਪੁੱਛਿਆ ਗਿਆ ਤਾਂ ਬਹੁਤ ਸੰਤੁਸ਼ਟ ਨੇ। ਤੇ ਇਹਨਾਂ ਨੂੰ ਇਹੀ ਵਾਰ-ਵਾਰ ਮੈਂ ਬੇਨਤੀ ਕਰੂੰਗਾ ਵੀ ਇਹਨਾਂ ਬੱਚਿਆਂ ਨੂੰ ਆਪਣਾ ਜਾਣ ਕੇ ਸਹੀ ਮਾਰਗਦਰਸ਼ਕ ਔਰ ਇਹਨਾਂ ਲਈ ਵੱਧ ਤੋਂ ਵੱਧ ਸਮਾਂ ਦਿੱਤਾ ਜਾਵੇ।
ਮੈਮ, ਕੀ ਕਹਿਣਾ ਚਾਹੋਗੇ, ਅੱਜ ਤੁਹਾਡੇ ਸਕੂਲ ਦੇ ਵਿੱਚ ਵਿੱਦਿਅਕ ਪ੍ਰਦਰਸ਼ਨੀ ਲਗਾਈ ਗਈ ਹੈ?
ਪਹਿਲੇ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਪ੍ਰਿੰਸੀਪਲ ਸੰਦੀਪ ਕੌਰ, ਬਾਬਾ ਦੇਸ ਰਾਜ ਇੰਟਰਨੈਸ਼ਨਲ ਸਕੂਲ ਤੋਂ। ਅੱਜ ਸਾਡੇ ਸਕੂਲ ਦੇ ਵਿੱਚ ਜਿਹੜੀ ਵਿੱਦਿਅਕ ਪ੍ਰਦਰਸ਼ਨੀ ਅਸੀਂ ਲਗਾਈ ਸੀਗੀ, ਜਿਹਦੇ ਵਿੱਚ ਆਰਟ ਐਂਡ ਕਰਾਫਟ, ਬਿਜ਼ਨਸ ਦੇ ਰਿਲੇਟਡ ਜਿਹੜੀ ਲਗਾਈ ਗਈ ਸੀ। ਇਹਦੇ ਵਿੱਚ ਜੋ ਕੁਝ ਵੀ ਅਸੀਂ ਮਤਲਬ ਦਿਖਾਇਆ, ਪੇਰੈਂਟਸ ਨੂੰ ਬੁਲਾ ਕੇ ਦਿਖਾਇਆ, ਇਹ ਕੁਝ ਵੀ ਆਰਟੀਫਿਸ਼ੀਅਲ ਨਹੀਂ ਹੈਗਾ। ਜੋ ਕੁਝ ਵੀ ਹੈ, ਮਤਲਬ ਕੋਈ ਇਹ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਅਸੀਂ ਮਾਰਕੀਟ ਤੋਂ ਕੋਈ ਚੀਜ਼ ਜਿਹੜੀ ਆ ਲਿਆ ਕੇ ਇੱਥੇ ਰੱਖੀ ਹੋਈ ਹੈ। ਸਾਰਾ ਕੁਝ ਬੱਚਿਆਂ ਨੇ ਖੁਦ ਬਣਾਇਆ ਔਰ ਟੀਚਰਸ ਦੀ ਹੈਲਪ ਦੇ ਨਾਲ ਬਣਾਇਆ। ਔਰ ਇੱਕ ਬੱਚਿਆਂ ਨੂੰ ਇਹ ਸੇਧ ਦਿੱਤੀ ਗਈ ਹੈ ਕਿ ਤੁਸੀਂ ਬਿਜ਼ਨਸ ਕਿੱਦਾਂ ਕਰ ਸਕਦੇ ਹੋ। ਸਟੱਡੀ ਦੇ ਨਾਲ ਨਾਲ ਬਿਜ਼ਨਸ ਦਾ ਵੀ ਬਹੁਤ ਜ਼ਰੂਰੀ ਹੈ ਕਿ ਬੱਚੇ ਨੂੰ ਇਸ ਚੀਜ਼ ਦੇ ਅਸੀਂ ਬਣਾਈਏ ਕਿ ਹਾਂ ਬੇਟਾ, ਅਸੀਂ ਬਿਜ਼ਨਸ ਕਿਸ ਤਰ੍ਹਾਂ ਕਰ ਸਕਦੇ ਹਾਂ। ਬੱਚੇ ਕੀ ਕਰਦੇ ਅੱਜ ਕੱਲ੍ਹ ਦੇ? ਪੇਰੈਂਟਸ ਤੋਂ ਪੈਸੇ ਲੈਂਦੇ ਆ, ਪੰਜ ਦਸ ਰੁਪਏ ਲਿਆ, ਸੌ ਪੰਜ ਸੌ ਰੁਪਇਆ ਵੀ ਲਿਆ, ਮਿੰਟ ਦੇ ਵਿੱਚ ਉਡਾ ਦਿੰਦੇ ਆ, ਕਿਉਂਕਿ ਉਹਨਾਂ ਨੂੰ ਪੈ- ਪੈਸੇ ਦੀ ਵੈਲਿਊ ਨਹੀਂ ਪਤਾ ਹੈਗੀ। ਅੱਜ ਬੱਚਿਆਂ ਨੇ ਸਟਾਲਸ ਲਗਾਏ, ਦਸ ਦਸ ਰੁਪਏ ਦੀ ਚੀਜ਼ ਜਿਹੜੀ ਆ ਤੇ ਪੇਰੈਂਟਸ ਨੂੰ ਸੇਲ ਕੀਤੀ, ਪੇਡ ਸੀਗੇ ਸਾਰੇ ਸਟਾਲ। ਔਰ ਅੱਜ ਬੱਚਿਆਂ ਨੂੰ ਇਹ ਅਹਿਸਾਸ ਹੋਇਆ ਕਿ ਸਾਡੇ ਪੇਰੈਂਟਸ ਕਿੱਦਾਂ ਸਾਡੇ ਵਾਸਤੇ ਕਮਾਈ ਕਰ ਰਹੇ ਆ। ਔਰ ਇਸ ਦੇ ਨਾਲ ਇਹ ਚੀਜ਼ ਹੈ ਕਿ ਬੱਚਿਆਂ ਨੂੰ ਇਹ ਪਤਾ ਚੱਲਦਾ ਹੈ ਕਿ ਪੈਸਾ ਕਿਸ ਤਰ੍ਹਾਂ ਕਮਾਇਆ ਜਾਂਦਾ ਹੈ ਔਰ ਪੈਸੇ ਦੀ ਵੈਲਿਊ ਪਤਾ ਚੱਲਦੀ ਹੈ ਬੱਚਿਆਂ ਨੂੰ। ਹਾਂ, ਬੱਚਿਆਂ ਨੂੰ ਇਹ ਵੀ ਚੀਜ਼ ਸਿਖਾਈ ਗਈ ਹੈ ਕਿ ਇਹਦੇ ਵਿੱਚ ਜੋ ਵੀ ਹੈ, ਤੁਸੀਂ ਹੋਮਮੇਡ ਜਿਹੜੀ ਚੀਜ਼ ਆ ਬਣਾ ਕੇ ਖਾ ਸਕਦੇ ਹੋ। ਅਸੀਂ ਬਾਜ਼ਾਰ ਦੀ ਚੀਜ਼ ਬਣਾ ਕੇ ਜਿਹੜੀ ਆ ਨਹੀਂ ਲੈਣੀ, ਕਿਉਂਕਿ ਦੇਖੋ ਬਾਜ਼ਾਰ ਦੇ ਵਿੱਚ ਸਾਨੂੰ ਉਹ ਚੀਜ਼ ਸਾਫ਼ ਸੁਥਰੀ ਚੀਜ਼ ਨਹੀਂ ਮਿਲਦੀ ਜੋ ਅਸੀਂ ਘਰ ਦੇ ਵਿੱਚ ਖੁਦ ਬਣਾ ਕੇ ਖਾ ਲੈਂਦੇ ਹਾਂ। ਅੱਜ ਕੱਲ੍ਹ ਤੁਹਾਨੂੰ ਵੀ ਪਤਾ ਪ੍ਰੋਬਲਮਸ, ਇਨਫੈਕਸ਼ਨਸ ਕਿੰਨੀ ਜ਼ਿਆਦਾ ਚੱਲਦੀ ਪਈ ਹੈ, ਜਿਹਦੇ ਕਰਕੇ ਬੱਚੇ ਹਰ ਚੀਜ਼ ਆਪਣੇ ਘਰ ਵਿੱਚ ਸਾਫ਼ ਸੁਥਰੀ ਬਣਾ ਕੇ ਖਾ ਸਕਦੇ ਆ। ਔਰ ਬੱਚਿਆਂ ਨੂੰ ਪੇ ਵੈਲਿਊ ਪਤਾ ਲੱਗਦੀ ਹੈ ਮਨੀ ਦੀ ਕਿ ਅਸੀਂ ਪੈਸੇ ਕਿਸ ਤਰ੍ਹਾਂ ਬਚਾਉਣੇ ਆ। ਇਸ ਦੇ ਨਾਲ ਹੀ ਮੈਂ ਥੈਂਕਫੁਲ ਹਾਂ ਆਪਣੇ ਸਟਾਫ ਦੀ, ਜਿਨ੍ਹਾਂ ਨੇ ਬੱਚਿਆਂ ਨੂੰ ਇਸ ਕਾਬਿਲ ਬਣਾਇਆ। ਔਰ ਸਾਡੇ ਅੱਜ ਦੇ ਜਿਹੜੇ ਮੁੱਖ ਮਹਿਮਾਨ ਬਾਬਾ ਗੁਰਸੇਵਕ ਸਿੰਘ ਜੀ ਗੁਰਵਾਲੀ ਤੋਂ, ਉਹਨਾਂ ਨੇ ਵੀ ਆ ਕੇ ਜਿਹੜੇ ਆ ਇਸ ਪ੍ਰਦਰਸ਼ਨੀ ਨੂੰ ਚਾਰ ਚੰਨ ਲਗਾਏ, ਜਿਹੜਾ ਉਹਨਾਂ ਨੇ ਇਸ ਚੀਜ਼ ਦੀ ਪ੍ਰੇਸ ਕੀਤੀ ਕਿ ਵਾਕਈ ਕੁਛ ਨਾ ਕੁਛ ਹੈ ਸਕੂਲ ਦੇ ਵਿੱਚ, ਜਿਹੜੇ ਬੱਚੇ ਆ ਕੁਛ ਨਾ ਕੁਛ ਕਰ ਸਕਦੇ ਆ, ਕੁਛ ਸਿੱਖਦੇ ਪਏ ਆ ਬੱਚੇ। ਉਹਨਾਂ ਨੇ ਵੀ ਇਹੀ ਚੀਜ਼ ਕਹੀ ਹੈ ਕਿ ਇੱਕ ਬਹੁਤ ਵਧੀਆ ਸੇਧ ਦੇ ਰਹੇ ਹੋ ਤੁਸੀਂ ਬੱਚਿਆਂ ਨੂੰ।
ਔਰ ਮੈਂ thanks ਕਰਦੀ ਹਾਂ ਬਾਬਾ ਜੀ ਦਾ, ਜਿਨ੍ਹਾਂ ਨੇ ਸਾ- ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਕੋਲ ਆਏ ਔਰ ਸਾਡੇ ਇਸ ਪ੍ਰਦਰਸ਼ਨੀ ਨੂੰ ਦੇਖਿਆ ਆ ਕੇ। ਔਰ ਆਪਣੇ ਸਾਰੇ ਬੱਚਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਸ ਪ੍ਰਦਰਸ਼ਨੀ ਦੇ ਵਿੱਚ ਆਪਣੇ ਜੌਹਰ ਦਿਖਾਏ, ਛੋਟੇ ਛੋਟੇ ਹੱਥਾਂ ਦੇ ਨਾਲ ਆਰਟ ਕੀਤਾ ਔਰ ਉਸ ਨੂੰ ਰਿਪਰੈਜ਼ੈਂਟ ਕੀਤਾ।